ਸ਼੍ਰੀ ਗੁਰੂ ਨਾਨਕ ਸੂਮੋ ਯੂਨੀਅਨ ਧੂਰੀ ਦੀ ਚੋਣ ਸਰਬਸੰਮਤੀ ਨਾਲ ਕਰਵਾਈ ਗਈ। ਇਸ ਵਿੱਚ ਸੌਦਾਗਰ ਖਾਂ ਗਾਗੋ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ। ਇਸ ਮੌਕੇ ਨਵੇਂ ਚੁਣੇ ਗਏ ਪ੍ਰਧਾਨ ਨੇ ਸਮੂਹ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰਨਗੇ ਅਤੇ ਮੈਂਬਰਾਂ ਨੂੰ ਜੋ ਵੀ ਕੋਈ ਮੁਸ਼ਕਿਲ ਆਉਂਦੀ ਹੈ, ਉਸ ਦਾ ਹੱਲ ਵੀ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਇਸ ਮੌਕੇ ਯੂਨੀਅਨ ਦੇ ਮੈਂਬਰਾਂ ਵੱਲੋਂ ਵੀ ਆਪਣੀਆਂ ਮੰਗਾਂ ਵਿਸਤਾਰ 'ਚ ਦੱਸੀਆਂ ਗਈਆਂ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਰਕਾਰ ਦਾ ਟੈਕਸ ਭਰਦੇ ਹਾਂ ਅਤੇ ਸਾਡੇ ਕੋਲ ਪੂਰੇ ਇੰਸ਼ੋਰੈਂਸ ਅਤੇ ਕਾਗਜ਼ ਪੱਤਰ ਵੀ ਪੂਰੇ ਹੁੰਦੇ ਹਨ, ਪਰ ਇਸ ਦੇ ਬਾਵਜੂਦ ਕੁਝ ਪ੍ਰਾਈਵੇਟ ਗੱਡੀਆਂ ਸਵਾਰੀਆਂ ਚੱਕਦੀਆਂ ਹਨ।
ਸੌਦਾਗਰ ਖਾਂ ਗਾਗੋ ਜੀ।
ਕੀ ਕਹੋਗੇ, ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ?
ਮੈਂ ਸੂਮੋ ਯੂਨੀਅਨ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਪ੍ਰਧਾਨ ਬਣਾਇਆ। ਮੈਂ ਆਪਦੀ ਪ੍ਰਧਾਨਗੀ ਪਹਿਲਾਂ ਵੀ ਇਮਾਨਦਾਰੀ ਨਾਲ ਕਰੀ ਆ, ਹੁਣ ਵੀ ਇਮਾਨਦਾਰੀ ਨਾਲ ਕਰੂੰਗਾ। ਮੈਂ ਇਹਨਾਂ ਦੀ ਗੱਲ ਤੇ ਖਰਾ ਉਤਰੂੰਗਾ।
ਜੋ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ
ਸਾਰੀਆਂ ਮੈਂ ਹੱਲ ਕਰਕੇ ਦੂੰਗਾ ਜੀ, ਜਿਵੇਂ ਜਿਹੋ ਜਿਹੀ ਵੀ ਕੋਈ ਹੈਗੀ ਆ, ਇਹਨਾਂ ਦੇ ਨਾਲ ਆ ਜੀ।
ਕੀ ਨਾਮ ਕੀ ਹੈ?
ਪ੍ਰਕਾਸ਼ ਸਿੰਘ ਹੈ ਜੀ।
ਅੱਜ ਚੋਣ ਕੀਤੀ ਗਈ ਹੈ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਹੀ ਕਹਾਂਗੇ ਜੀ, ਵਧੀਆ ਪ੍ਰਧਾਨ ਨੇ ਜੀ, ਵਧੀਆ ਪ੍ਰਧਾਨਗੀ ਕਰਦੇ ਨੇਗੇ। ਸਾਰੇ ਮੈਂਬਰਾਂ ਨੇ ਰਲ ਕੇ ਰਾਏ ਕਰਕੇ ਸਾਰਿਆਂ ਨੇ ਪ੍ਰਧਾਨ ਬਣਾਇਆ। ਇਹ ਸਾਡੇ ਸਾਡੇ ਕੰਮਾਂ ਤੇ ਸਾਰੇ ਦੇ ਧਿਆਨ ਕਰੂਗਾ ਵੀ ਜੋ ਵੀ ਕੰਮ ਹੋਊਗਾ ਸਾਰੇ ਮੂਹਰੇ ਹੋ ਕੇ ਕੰਮ ਕਰੂਗਾ ਇਹ।
ਕਿਹੋ ਜਿਹੀਆਂ ਸਮੱਸਿਆ ਆਉਂਦੀਆਂ ਨੇ ਟੈਕਸੀ ਵਾਲਿਆਂ ਨੂੰ ਜੇ ਦੇਖਿਆ ਗਿਆ?
ਕ- ਮਸ- ਸਮੱਸਿਆ ਤਾਂ ਬਹੁਤ ਆਉਂਦੀਆਂ ਨੇ ਜੀ। ਕੋਈ ਗੱਡੀਆਂ ਬਾਹਰੋਂ ਆਉਂਦੀਆਂ ਨੇ ਜੀ, ਬਾਹਰੋਂ ਆ ਕੇ ਸਵਾਰੀ ਚੱਕਦੀਆਂ ਨੇ। ਸਾਡੇ ਗੱਡੀਆਂ ਪਰਮਿਟ ਵਾਲੀਆਂ ਨੇਗੀਆਂ। ਇੱਥੇ ਜਿੰਨੇ ਵੀ ਪਰਮਿਟ, ਸਾਡੀਆਂ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ, ਬਾਹਰਲੀਆਂ ਗੱਡੀਆਂ ਸਵਾਰੀਆਂ ਲੈ ਜਾਂਦੀਆਂ ਨੇ ਚੱਕ ਕੇ। ਇਹ ਇਹੀ ਗੱਲਾਂ ਨੇ ਜੀ, ਹੋਰ ਕੋਈ ਗੱਲ ਹੈ ਵੈਸੇ ਤਾਂ ਨਹੀਂ।
ਜਿਵੇਂ ਅੱਜ ਕੱਲ੍ਹ ਬਲਾ ਬਲਾ ਦਾ ਵੀ ਕਾਫੀ ਚਰਚਾ ਚੱਲ ਰਹੀ ਹੈ।
ਉਹ ਗੱਡੀਆਂ ਫੜ ਲੈਂਦੇ ਜੀ ਅਸੀਂ, ਫੜ ਕੇ ਚਲਾਨ ਕਰਵਾ ਦਿੰਦੇ ਜੀ ਜਾਂ ਜੁਰਮਾਨੇ ਕਰ ਦਿੰਦੇ ਹੈਗੇ।
ਪਿੱਛੇ ਜੇ ਹਿਮਾਚਲ 'ਚ ਵੀ ਕਾਫੀ ਚਰਚਾ ਹੋਈ ਸੀਗੀ।
ਉਹ ਦੇਖੋ ਜੀ, ਉਹ ਇਹ ਸਾਡਾ ਕੰਮ ਆ ਜੀ, ਸਾਡੇ ਗੱਡੇ ਜਾਂਦੀਆਂ ਨੇ ਉਧਰ, ਸਾਡੀਆਂ ਗੱਡੀਆਂ ਨੂੰ ਘੇਰਦੇ ਨੇਗੇ, ਉਹਨਾਂ ਦੀ ਮਾੜੀ ਗੱਲ ਹੈਗੀ। ਅਸੀਂ ਉਹਨਾਂ ਦੀਆਂ ਗੱਡੀਆਂ ਨਹੀਂ ਰੋਕਦੇ ਹੈਗੇ। ਜੇ ਅਸੀਂ ਫੜਨ ਲੱਗ ਗਏ ਫਿਰ ਕੰਮ ਵਧੂਗਾ ਜੀ।